ਸੁਖੀਰ ਦਾਵਾ ਜੀ ਨੂੰ ਮੇਰੀ ਸਲਾਹ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਆਪਣੀ ਪੀੜੀ ਥੰਦੇ ਸੋਟਾ ਫੇਰ ਲੈਣਾ ਚਾਹੀਦਾ ਹੈਗਾ ਇਹ ਜਿਸ ਤੁਸੀਂ ਜਗੂ ਭਗਵਾਨਪੁਰੀ ਦੀ ਗੱਲ ਕਰ ਰਹੇ ਹੈਗੇ ਉਹ ਇਹ ਕੋਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਪਾਲਿਆ ਪੋਸ਼ਿਆ ਇਹ ਤੁਹਾਡੀਆਂ ਸਰਕਾਰਾਂ ਨੇ ਇਹਨਾਂ ਨੂੰ ਪਾਲਿਆ ਪੋਸ਼ਿਆ ਹੈਗਾ ਇਹ ਤੁਸੀਂ ਲੋਕੀ ਇਹਨਾਂ ਦੀ ਪੁਸ਼ਤਪਨਾਹੀ ਕਰਦੇ ਰਹੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤਾਂ ਗੈਂਗਸਟਰਵਾਦ ਦੇ ਉੱਤੇ ਔਰ ਗੈਂਗਸਟਰਾਂ ਦੇ ਉੱਤੇ ਜ਼ੀਰੋ ਟੋਲਰੈਂਸ ਹੈਗੀ ਹੈ ਔਰ ਲਾન્ડ ਆਰਡਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਭਾਵੇਂ ਕੋਈ ਕਿੱਡੇ ਤੋਂ ਵੱਡਾ ਸ਼ਖਸ ਹੋਵੇ ਜੇਕਰ ਕੋਈ ਗੈਂਗਸਟਰ ਦਾ ਮਦਦਗਾਰ ਵੀ ਹੈਗਾ ਉਸ ਨੂੰ ਵੀ ਅਸੀਂ ਨਹੀਂ ਬਖਸ਼ਦੇ ਔਰ ਰਹੀ ਗੱਲ ਜਾਨੀ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਦੀ ਰੰਧਾਵਾ ਜੀ ਤੁਹਾਡੇ ਤੋਂ ਬਿਤਰੇ ਕੌਣ ਜਾਣਦਾ ਹੈਗਾ ਕੀ ਇੰਟਰਸਟ ਸੀ ਤੁਹਾਡੀ ਸਰਕਾਰ ਵੇਲੇ ਕਿ ਅंसारी ਨੂੰ ਤੁਸੀਂ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਰੱਖਿਆ ਯੂਪੀ ਦੀ ਸਰਕਾਰ ਬਾਰ ਬਾਰ ਤੁਹਾਨੂੰ ਮਿਲਤਾ ਕਰਦੀ ਦੀ ਕਿ ਅंसारी ਸਾਨੂੰ ਦੇ ਦਿਓ ਪਰ ਤੁਸੀਂ ਨਹੀਂ ਦਿੱਤਾ ਆਖਰਕਾਰ ਯੂਪੀ ਦੀ ਸਰਕਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ ਔਰ ਪੰਜਾਬ ਸਰਕਾਰ ਨੇ ਉਸ ਦੇ ਖਿਲਾਫ ਮਹਿੰਗੇ ਵਕੀਲ ਕੀਤੇ ਅੱਜ ਤੁਸੀਂ ਦੱਸੋਗੇ ਪੰਜਾਬ ਨੂੰ ਕਿ ਇੰਨੇ ਮਹਿੰਗੇ ਵਕੀਲਾਂ ਦੀ ਫੀਸ ਤਾਰ ਕੇ ਪੰਜਾਬ ਨੂੰ ਕੀ ਫਾਇਦਾ ਹੋਇਆ ਜਾਂ ਪੰਜਾਬ ਨੂੰ ਕੀ ਫਾਇਦਾ ਹੋਣ ਵਾਲਾ ਹੈਗਾ ਸੀ ਸੋ so, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚਲੀ ਵਾਲੀ ਗੱਲ ਤੁਸੀਂ ਨਾ ਕਰੋ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਹਰ ਇੱਕ ਦੀ ਜਾਨ ਮਾਲ ਦੀ ਰਾਖੀ ਕਰਨਾ ਉਹ ਸਾਡਾ ਪਹਿਲਾ ਫਰਜ਼ ਵੀ ਆ ਔਰ ਅਸੀਂ ਉਸ ਨੂੰ ਨਿਭਾ ਵੀ ਰਹੇ ਹੈਗੇ ਆ ਔਰ ਸਾਡੀ ਸਰਕਾਰ ਜਦੋਂ ਦੀ ਆਈ ਹੈ ਬਹੁਤ ਸਾਰੇ ਗੈਂਗਸਟਰ ਨੂੰ ਫੜ ਕੇ ਸੀ ਜਿਨ੍ਹਾਂ ਦੇ ਵਿੱਚ ਠਕਿਆ ਹੈਗਾ ਇਨਕਾਉਂਟਰ ਹੋਇਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਵਨ ਜਿਹੜੀ ਹੈ ਉਹ ਅਟੈਚ ਹੋਈਆਂ ਨੇ ਔਰ ਮੇਰਾ ਇੱਕ ਹੋਰ ਜਾਨੀ ਕਿ ਬੇਨਤੀ ਹੈ ਕਿ ਰੰਧਾਵਾ ਸਾਹਿਬ ਜਿਹੜੀ ਧਮਕੀ ਆਈ ਹੈ ਉਹਦਾ ਜਰੀਆ ਤੁਸੀਂ ਜਰੂਰ ਦੱਸੋ ਕਿ ਤੁਹਾਡੇ ਬੇਟੇ ਨੂੰ ਇਹ ਧਮਕੀ ਜਿਹੜੀ ਹੈ ਉਹ ਮੋਬਾਈਲ ਦੇ ਥਰੂ ਆਈ ਹੈ ਜਾਂ ਈਮੇਲ ਦੇ ਥਰੂ ਆਈ ਹੈ ਤਾਂ ਕਿ ਉਸ ਦੀ ਔਰ ਟ੍ਰੇਸ ਕਰਕੇ ਉਸ ਮੁੱਦੇ ਤੱਕ ਪਹੁੰਚਿਆ ਜਾ ਸਕੇ ਔਰ ਕਿਹੜੇ ਥਾਣੇ ਦੇ ਵਿੱਚ ਜਿਹੜੀ ਤੁਸੀਂ ਇਸ ਦੀ ਰਿਪੋਰਟ ਜਿਹੜੀ ਆ ਉਹ ਦਰਜ ਕਰਾਈ ਹੈ ਔਰ ਇਹ ਰੈਸਿਅਰ ਸ਼ੋਰ ਹੈ ਕਿ ਪੁਛਤਤ ਨਹੀਂ ਤਵਿਆ ਸਰਕਾਰਾਂ ਬਲੇ ਹੁੰਦੀ ਲਈ ਹੈ ਆਮ ਆਦੀ ਪਾਰਟੀ ਦੀ ਸਰਕਾਰ ਕਿਸੇ ਦੀ ਸਰਪ੍ਰਸਤੀ ਨਹੀਂ ਕਰਦੀ ਆਮ ਆਦੀ ਪਾਰਟੀ ਦੀ ਸਰਕਾਰ ਦੇ ਵਿੱਚ ਗੈਂਗਸਟਰਾਂ ਦਾ ਕੋਈ ਥਾਂ